ਦੁਨੀਆ ਦੀ ਇੱਕ ਅਜਿਹੀ ਥਾਂ ਜਿੱਥੇ ਲੋਕ ਸਭ ਤੋਂ ਵੱਧ ਪੀਂਦੇ ਹਨ ਚਾਹ। ਉਹ ਚਾਹ ਦਾ ਇੱਕ ਨਹੀਂ, ਦੋ ਨਹੀਂ, ਸਗੋਂ ਇੱਕੋ ਵਾਰ 'ਚ ਤਿੰਨ ਕੱਪ ਪੀਂਦੇ ਹਨ। ਇੱਥੋਂ ਦੀ ਚਾਹ ਵੀ ਬਹੁਤ ਖਾਸ ਅਤੇ ਖੁਸ਼ਬੂਦਾਰ ਹੈ। ਕੀ ਤੁਸੀਂ ਜਾਣਦੇ ਹੋ ਦੁਨੀਆ ਵਿੱਚ ਸਭ ਤੋਂ ਵੱਧ ਚਾਹ ਪੀਣ ਵਾਲੇ ਲੋਕ ਕਿੱਥੇ ਰਹਿੰਦੇ ਹਨ? ਉਹ ਕਿਹੜੀ ਥਾਂ ਹੈ ਜਿੱਥੇ ਚਾਹ ਪੀਣ ਦਾ ਸਭ ਤੋਂ ਵੱਧ ਰਿਵਾਜ ਹੈ? ਇਹ ਜਗ੍ਹਾ ਨਾ ਤਾਂ ਭਾਰਤ ਵਿੱਚ ਹੈ, ਨਾ ਚੀਨ ਦੇ ਵਿੱਚ ਹੈ ਤੇ ਨਾ ਹੀ ਬ੍ਰਿਟੇਨ ਜਾਂ ਆਇਰਲੈਂਡ ਦੇ ਵਿੱਚ ਹੈ। ਪਰ ਇਹ ਦੁਨੀਆ ਦੇ ਵਿੱਚ ਇੱਕ ਅਜਿਹੀ ਅਣਜਾਣ ਜਗ੍ਹਾ ਹੈ ਜਿਸ ਬਾਰੇ ਸ਼ਾਇਦ ਹੀ ਇਸ ਦੇਸ਼ ਤੋਂ ਬਾਹਰ ਲੋਕਾਂ ਨੂੰ ਪਤਾ ਹੋਵੇ। ਜਰਮਨੀ ਵਿੱਚ ਹੈ ਇਹ ਸਥਾਨ, ਜਿਸ ਨੇ ਚਾਹ ਅਤੇ ਚਾਹ ਪੀਣ ਦੀ ਇੱਕ ਵਿਲੱਖਣ ਅਤੇ ਮਨਮੋਹਕ ਪਰੰਪਰਾ ਵਿਕਸਿਤ ਕੀਤੀ ਹੈ। ਜਰਮਨੀ ਦੇ ਸਮਤਲ ਅਤੇ ਘੱਟ ਆਬਾਦੀ ਵਾਲੇ ਉੱਤਰ ਪੱਛਮੀ ਕੋਨੇ ਨੂੰ ਪੂਰਬੀ ਫਰੀਸ਼ੀਆ ਵਜੋਂ ਜਾਣਿਆ ਜਾਂਦਾ ਹੈ। ਇੱਥੇ ਦੇ ਲੋਕ ਅਸਲ ਵਿੱਚ ਦੁਨੀਆ ਦੇ ਕਿਸੇ ਵੀ ਦੇਸ਼ ਨਾਲੋਂ ਔਸਤਨ ਵੱਧ ਚਾਹ ਪੀਂਦੇ ਹਨ। ਉਹ ਚਾਹ ਵਿਸ਼ਵ ਚੈਂਪੀਅਨ ਹਨ। ਨਾ ਸਿਰਫ ਉਹ ਜਰਮਨ ਔਸਤ ਨਾਲੋਂ ਕਿਤੇ ਵੱਧ ਚਾਹ ਪੀਂਦੇ ਹਨ, ਸਗੋਂ ਇਹ 2021 ਵਿੱਚ ਜਰਮਨ ਰਿਕਾਰਡ ਸੰਸਥਾ ਦੁਆਰਾ ਵੀ ਪੁਸ਼ਟੀ ਕੀਤੀ ਗਈ ਸੀ। ਪੂਰਬੀ ਫਰੀਜ਼ੀਅਨ ਵਿੱਚ ਇੱਕ ਚਾਹ ਅਜਾਇਬ ਘਰ ਹੈ ਜਿਸ ਨੂੰ ਬੀਟਿੰਗ ਟੀ ਮਿਊਜ਼ੀਅਮ ਕਿਹਾ ਜਾਂਦਾ ਹੈ। ਇੱਥੋਂ ਦੇ ਲੋਕਾਂ ਲਈ ਖਾਸ ਕਿਸਮ ਦੀ ਚਾਹ ਸਿਰਫ ਇੱਕ ਪੀਣ ਵਾਲਾ ਪਦਾਰਥ ਹੀ ਨਹੀਂ, ਸਗੋਂ ਇਸ ਤੋਂ ਵੀ ਕਿਤੇ ਵੱਧ ਇਹ ਠੰਡੀ ਸਵੇਰ ਵਿੱਚ ਨਿੱਘ ਦਿੰਦੀ ਹੈ। ਕਰੀਮ ਪਹਿਲਾਂ ਹੇਠਾਂ ਵੱਲ ਡੁੱਬਦੀ ਹੈ, ਫਿਰ ਤੇਜ਼ੀ ਨਾਲ ਉੱਪਰ ਵੱਲ ਵੱਧਦੀ ਹੈ, ਇੱਕ ਪ੍ਰਵਾਹ ਪੈਦਾ ਕਰਦੀ ਹੈ ਜਿਸ ਨੂੰ ਸਥਾਨਕ ਲੋਕ ਵਲਕਚੇ ਕਹਿੰਦੇ ਹਨ।